ਸੋ ਕਾਂਗਰਸੀਆਂ ਵੱਲੋਂ ਧਰਨਾ ਦੇਣ ਤੋਂ ਬਾਅਦ ਭਾਜਪਾ ਪੁਲਿਸ ਵੱਲੋਂ ਬਾਰਾਂ ਕਾਂਗਰਸੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਨੂੰ ਲੈ ਕੇ ਕਾਂਗਰਸੀ ਲੀਡਰ ਨਾਭਾ ਖੰਨਾ ਰੋਡ ਤੇ ਬੈਠੇ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਇਹ ਧਰਨਾ ਲਗਾਤਾਰ ਦਿੱਤਾ ਜਾ ਰਿਹਾ ਹੈ। ਇਹ ਧਰਨਾ ਕਾਂਗਰਸ ਦੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਹਰਵਿੰਦਰ ਖਨੌੜਾ ਦੀ ਅਗਵਾਈ ਹੇਠ ਚੱਲ ਰਿਹਾ ਤੇ ਹੁਣ ਜਿਸ ਤਰੀਕੇ ਨਾਲ ਇਹ ਬੀਤੇ ਦੋ ਦਿਨ ਤੋਂ ਧਰਨਾ ਚੱਲ ਰਿਹਾ ਹੈ, ਦੋ ਦਿਨ ਪਹਿਲਾਂ ਥਾਣੇ ਤੇ ਵੀ ਇਹ ਧਰਨਾ ਚੱਲਿਆ ਅਤੇ ਹੁਣ ਜਾਣਕਾਰੀ ਮਿਲੀ ਹੈ ਇੱਕ ਮਸਲਾ ਹੈ ਜਿਹੜਾ ਹੱਲ ਕੀਤਾ ਗਿਆ। ਪੁਲਿਸ ਦੇ ਅਧਿਕਾਰੀਆਂ ਨਾਲ ਬੈਠ ਕੇ ਜਿਹੜੇ ਕਾਂਗਰਸੀ ਆਗੂ ਸਨ, ਉਹਨਾਂ ਨੇ ਇੱਕ ਮਸਲਾ ਹੱਲ ਵੀ ਕੀਤਾ ਹੈ। ਜਿਹੜੇ ਨਿਰਦੋਸ਼ ਕਾਂਗਰਸੀ ਸਨ ਉਹਨਾਂ ਦਾ ਇੱਕ ਤੇ ਇਸ ਮਾਮਲੇ ਦੇ ਵਿੱਚ ਹੁਣ ਪੂਰੀ ਇਨਕੁਆਰੀ ਅਤੇ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਸਾਰਿਆਂ ਦੀ ਹੋ ਗਈ, ਠੀਕ ਹੈ। ਮੈਮ, ਇੱਕ ਪਰਚਾ ਦਰਜ ਹੋਇਆ ਸੀ ਕਾਂਗਰਸੀ ਲੀਡਰਾਂ ਦੇ ਖਿਲਾਫ, ਅ, ਕੀ ਪੁਲਿਸ, ਇਹਨਾਂ ਦਾ ਕਹਿਣਾ ਵੀ ਹੁਣ ਜਿਹੜੇ ਗਿਆਰਾਂ ਨਿਰਦੋਸ਼ ਨੇ ਉਹਨਾਂ ਨੂੰ ਤੁਸੀਂ ਅਮ, ਆਉਣ ਵਾਲੇ ਟਾਈਮ ਦੇ ਵਿੱਚ ਬਰੀ ਕਰੋਗੇ, ਕੀ ਲੱਗਦਾ ਮੈਮ? ਕੀ
ਨਹੀਂ, ਹਜੇ ਨਿਰਦੋਸ਼ ਵਾਲੀ ਗੱਲ ਨਹੀਂ ਹੋਈ। ਇਹਦੇ ਵਿੱਚ ਜਿਹੜੀ ਸਾਡੇ ਕੋਲ ਅ, ਦਰਖਾਸਤ ਆਈ ਸੀ, ਉਹਦੇ ਹਿਸਾਬ ਨਾਲ ਐਫ ਆਈ ਆਰ ਦਰਜ ਹੋਈ ਆ। ਬਾਕੀ ਪੰਜ ਦਿਨਾਂ ਦੇ ਵਿੱਚ ਇਨਕੁਆਇਰੀ ਹੋਊਗੀ, ਉਹਦੇ ਵਿੱਚ ਜਿਹੜਾ ਬੇਕਸੂਰ ਨਿਕਲੂਗਾ ਉਹਨੂੰ ਉਸ ਵਿੱਚੋਂ ਕੱਢਿਆ ਜਾਊਗਾ।
ਮੈਡਮ, ਪਰਚਾ ਤਾਂ ਐਸਐਚਓ ਦੇ ਵੱਲੋਂ ਹੀ ਦਿੱਤਾ ਗਿਆ, ਫਿਰ ਇਹਦੇ
ਐਸ ਐਚ ਓ ਵੱਲੋਂ ਹੀ ਦਿੱਤਾ ਗਿਆ ਜੀ। ਉਹ ਤੁਹਾਨੂੰ ਵੀ ਪਤਾ ਕਿਹੜੀਆਂ ਹਾਲਾਤਾਂ 'ਚ ਹੋਇਆ ਸੀ, ਹੈ ਨਾ? ਤੇ ਜਿਹੜਾ ਪਰਚਾ ਦਰਜ ਹੋਇਆ, ਜਿਹੜਾ ਦੂਸਰਾ ਬਾਅਦ 'ਚ ਹੋਇਆ ਆ, ਉਹ ਬਿਆਨਾਂ ਦੇ ਹ- ਆਧਾਰ ਤੇ ਹੀ ਪਰਚਾ ਦਰਜ ਹੋਇਆ ਸੀ, ਜਿਹੜਾ ਵਿੱਚ ਬਾਰਾਂ ਨਾਮਜ਼ਦ ਕੀਤੇ ਆ। ਹਾਂਜੀ, ਇੱਕ ਇਹਦੇ ਵਿੱਚ ਗ੍ਰਿਫਤਾਰ ਆ ਜੀ।
ਇੱਕ ਬੰਦਾ ਇਹ 'ਚ ਗ੍ਰਿਫਤਾਰ ਹੈ ਜੀ।
ਹਾਂਜੀ,
ਧਰਨਾ ਚੱਕਿਆ ਗਿਆ ਮੈਮ ਹੁਣ?
ਧਰਨਾ ਹੁਣ ਕੰਪਲੀਟਲੀ ਇਹਨਾਂ ਨੇ ਦਿੱ- ਦਿੱਤਾ ਹੈ ਭਰੋਸਾ ਵੀ ਅਸੀਂ ਹੁਣੇ ਚੱਕ ਰਹੇ ਹਾਂ ਧਰਨਾ। ਹਾਂਜੀ, thank you.
ਕਹਿੰਦੇ ਨੇ ਅਸੀਂ ਤਾਂ ਇਨਕੁਆਰੀ ਕਰਾਂਗੇ, ਇਨਕੁਆਰੀ ਤੋਂ ਬਾਅਦ ਜਿਹੜੇ ਨਿਰਦੋਸ਼ ਹੋਏ ਉਹਨਾਂ ਨੂੰ ਕੱਢਾਂਗੇ।
ਗੱਲ ਇਹ ਆ ਵੀ ਡੀਐਸਪੀ ਮੈਮ ਐਸਐਸਪੀ ਸਾਹਿਬ ਦਾ ਮੈਸੇਜ ਲੈ ਕੇ ਆਈ ਤੀ। ਮੈਡਮ ਉਸ ਇਨਕੁਆਰੀ ਵਿੱਚ ਅਫਸਰ ਨਹੀਂ ਹੈਗੇ, ਉਹਨਾਂ ਨੇ ਉਸ ਤਰੀਕੇ ਨਾਲ ਤੁਹਾਡੇ ਨਾਲ ਗੱਲ ਕੀਤੀ ਆ। ਸਾਨੂੰ ਮੈਸੇਜ ਕਿਵੇਂ ਦਿੱਤਾ ਸੀ ਐਸਐਸਪੀ ਸਾਹਿਬ ਪਟ- ਪਟਿਆਲਾ ਸ੍ਰੀ ਵਰੁਣ ਸ਼ਰਮਾ ਜੀ ਨੇ, ਤੇ ਮੈਨੂੰ ਵੀ ਕਿਹਾ ਸੀ ਵੀ ਉੱਥੇ ਆਓ, ਪਰ ਮੈਂ ਧਰਨੇ ਨੂੰ ਛੱਡ ਕੇ ਜਾਣਾ ਚੰਗਾ ਨਹੀਂ ਸਮਝਿਆ ਤੇ ਆਪਣੇ ਮੈਂ ਇੱਥੋਂ ਮੰਤਰੀ ਦਾ ਨਾਲ ਅਸੀਂ ਰਾਏ ਕਰਕੇ ਪੰਜ ਬੰਦੇ ਭੇਜੇ। ਉਹਦੇ 'ਚ ਸਾਡਾ ਉਰੋਂ ਵਿੱਚ ਕਿਹੜਾ ਅਜਮੀਲ, ਆਪਣੇ ਕਲਰ ਮਾਜਰੋਣੀ, ਇੱਛੇਵਾਨ ਸਾਰੇ ਸੀਗੇ, ਐਸਐਚਓ ਸਾਹਿਬ ਵੀ ਵਿੱਚ ਸੀ। ਉਹਨਾਂ ਨੇ ਸਾਰੀ ਗੱਲ ਸੁਣੀ। ਉਹਨਾਂ ਨੇ ਕਿਹਾ ਵੀ ਐਟ ਏ ਟਾਈਮ ਇਹ ਪਰਚਾ ਨਹੀਂ ਕੈਂਸਲ ਹੋ ਸਕਦਾ, ਵੀ ਕਿ ਇਨਕੁਆਰੀ ਦੇ ਵਿੱਚ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਇਨਸਾਫ ਮਿਲੂ। ਗੱਲ ਇਹ ਆ ਸੰਜੀਵ ਜੀ, ਪੰਚਾਇਤ ਦਾ ਇਹਦੇ ਨਾਲ ਕੋਈ ਕਿਸੇ ਨਾਲ ਝਗੜਾ ਨਹੀਂ। ਪੰਚਾਇਤ ਨੇ ਹਰ ਕੋਈ ਬੁਲਾਊਗਾ, ਉੱਥੇ ਜਾਣਾ।
ਤੁਹਾਡੀ ਸੰਤੁਸ਼ਟੀ ਆ, ਧਰਨਾ ਸਮਾਪਤ ਕਰਨ ਲੱਗੇ ਹੋ?
ਸਾਡੀ ਸੰਤੁਸ਼ਟੀ ਨਾ ਤਾਂ ਅਸੀਂ ਨੇ ਕੋਈ ਪਹਿਲਾਂ ਮੁੱਲ ਲਿਆਂਦਾ ਸੀ, ਨਾ ਅਸੀਂ ਨੇ ਫਿਰ ਮੁੱਲ ਲਿਆਉਣਾ। ਜੇ ਸਾਨੂੰ ਪੰਜ ਦਿਨ 'ਚ ਹੀ ਇਨਸਾਫ ਨਹੀਂ ਮਿਲੂਗਾ ਤੇ ਫਿਰ ਅਸੀਂ ਅਸੀਂ ਕੀ ਆ, ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਵੀ ਚੋਣ 'ਚ ਉਲਝੀ ਵੀ ਆ। ਮੈਂ ਉਹਦੇ ਵਿੱਚ ਵੀ ਬਹੁਤ, ਮੰਤਰੀ ਸਾਹਿਬ ਵੀ ਉਲਝੇ ਪਏ ਸੀ, ਮੈਂ ਵੀ ਉਲਝਿਆ ਸੀ। ਤੇ ਜੇ ਨਹੀਂ ਹੋਊ, ਪੰਜ ਦਿਨ ਤੋਂ ਬਾਅਦ ਅਸੀਂ ਵੀ ਉਰੀ ਆ ਤੇ ਜਿਹੜੀ ਸਾਡੀ ਫੌਜ ਆ ਕਾਂਗਰਸ ਉਹ ਵੀ, ਫਿਰ ਸਾਡੇ ਵੜਿੰਗ ਸਾਹਿਬ ਵੀ, ਐਲਓਪੀ ਲੀਡਰ ਵੀ ਸਾਡੇ, ਤੇ ਉਧਰੋਂ ਸਾਡੀ ਵੱਡੀ ਜਿਹੜੀ ਸਾਰੀ ਕਾਂਗਰਸ ਆ ਉਹ ਇੱਥੇ ਆ ਕੇ ਵਿੱਚ ਖੜੂਗੀ।
ਮੰਤਰੀ ਸਾਹਿਬ, ਕਾਂਗਰਸ ਦੀ ਜਿੱਤ, ਅ, ਜੇ ਕਹਿੰਦੇ ਵੀ ਨਿਰਦੋਸ਼ ਛੱਡ ਤੇ ਤੇ ਧਰਨਾ ਸਮਾਪਤ ਕਰਨ ਲੱਗਿਓ?
ਬਿਲਕੁਲ ਸਮਾਪਤ ਕਰਨ ਲੱਗੇ ਜੀ। ਦੇਖੋ, ਆਸ ਤੇ ਦੁਨੀਆ, ਇਤਬਾਰ ਤੇ ਦੁਨੀਆ ਜਿਉਂਦੀ ਹੈ। ਐਸਐਸਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਸਾਡੇ ਬੰਦਿਆਂ ਨੂੰ ਵੀ ਮੈਂ ਸਿੱਧਾ ਪਰਚਾ ਕੈਂਸਲ ਨਹੀਂ ਕਰ ਸਕਦਾ ਔਰ ਜੋ ਇਨਕੁਆਇਰੀ ਹੈ, ਇਨਕੁਆਇਰੀ ਤਾਂ ਕਰਨੀ ਪਏਗੀ ਨਾ। ਪੰਜ ਦਿਨ ਦਾ ਟਾਈਮ ਤਾਂ ਹੀ ਲਿਆ ਉਹਨਾਂ ਨੇ। ਇਨਕੁਆਇਰੀ ਦਾ ਸਾਨੂੰ ਤਾਂ ਪਹਿਲਾਂ ਹੀ ਪਤਾ ਵੀ ਬੇਕਸੂਰ ਨੇ, ਕੋਈ ਕਸੂਰ ਨਹੀਂ ਹੈ। ਇਸ ਕਰਕੇ ਉਹਨਾਂ ਨੇ ਵੀ ਬੇਕਸੂਰ ਤਾਂ ਕਰਨਾ, ਇਨਕੁਆਇਰੀ ਕਰਕੇ ਉਹ ਬੇਕਸੂਰ ਕਰ ਦੇਣਗੇ। ਮੈਂ
ਪੰਚਾਇਤਾਂ ਦੇ ਕਦੇ ਧਰਨਾ ਪਰਚਾ ਹੁੰਦਾ ਦੇਖਿਆ ਜੀ ਪਹਿਲਾਂ ਪੰਚਾਇਤਾਂ ਦੇ, ਪੂਰੀ ਪੰਚਾਇਤ ਦੀ?
ਦੇਖੋ, ਜੇ ਪੰਚਾਇਤ ਤੇ ਪਰਚਾ ਹੋਇਆ ਤਾਂ ਹੀ ਅਸੀਂ ਧਰਨਾ ਲਾਇਆ ਨਾ। ਜੇ ਨਾ ਲਾਉਂਦੇ ਤੇ ਆਪਾਂ ਫਿਰ ਧਰਨਾ ਕਾਹਨੂੰ ਲਾਉਂਦੇ? ਜੇ ਨਜਾਇਜ਼ ਹੋਈ ਹੈ, ਸਾਡੀ ਆਵਾਜ਼ ਐਸਐਸਪੀ ਸਾਹਿਬ ਨੇ ਸੁਣੀ ਹੈ ਤਾਂ ਸੁਣੀ ਹੈ। ਸਾਡਾ ਸਾਰਿਆਂ ਦਾ ਏਕਾ ਸੀਗਾ, ਕਾਂਗਰਸ ਪਾਰਟੀ ਦਾ ਹਰ ਵਰਕਰ ਇੱਥੇ ਆਇਆ, ਇਕੱਠੇ ਹੋਏ ਨੇ, ਛੱਤੀ ਘੰਟੇ ਤੋਂ ਲਗਾਤਾਰ ਬੈਠੇ ਨੇ ਔਰ ਐਸਐਸਪੀ ਸਾਹਿਬ ਨੇ ਗੱਲ ਸੁਣ ਕੇ ਉਹਨੇ ਕਿਹਾ ਕਿ ਮੈਂ ਇਨਕੁਆਇਰੀ ਕਰਕੇ ਸਾਫ਼ ਇਨਸਾਫ ਦਊਂਗਾ।
Thank you.